ਭਗਤ ਕਬੀਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਬਾਣੀ ਦੇ ਆਪਾਂ ਦਰਸ਼ਨ ਕਰਨੇ ਖਾਂ ਤੇ ਉਹਨਾਂ ਵਿੱਚੋਂ ਹੀ ਸਾਨੂੰ ਭਗਤ ਜੀ ਦੇ ਦਰਸ਼ਨ ਹੁੰਦੇ ਆ। ਅਸੀਂ ਜਿਹੜੀ ਬਾਣੀ ਪੜ੍ਹਦੇ ਹਾਂ, ਸੁਣਦੇ ਹਾਂ ਜਾਂ ਕੀਰਤਨ ਕਰਨੇ ਹਾਂ, ਇਹ ਸਤਿਗੁਰਾਂ ਦਾ ਆਪਾ ਹੈ ਜੀ। ਦੇਖੋ, ਫੇਸ ਦੇ ਚਿਹਰੇ ਦੇ ਹਿਸਾਬ ਨਾਲ ਸਾਰੀ ਦੁਨੀਆ ਦੇਖਦੀ ਏ, ਪਰ ਅੰਦਰ ਦੇਖਣ ਵਾਸਤੇ ਸਮਝ ਚਾਹੀਦੀ ਹੈ। ਇਹ ਜਿਹੜੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਸ਼ਬਦ ਨੇ ਪਿਆਰਿਓ, ਇਹ ਸਤਿਗੁਰਾਂ ਦਾ ਆਪਾ ਹੈ। ਆਪਾ ਲਫ਼ਜ਼ ਮੈਂ ਵਰਤ ਰਿਹਾ, ਉਹਨਾਂ ਦਾ ਧੁਰ ਅੰਦਰ ਹੈ। ਇਸ ਅੰਦਰ ਵਿੱਚ ਜਦੋਂ ਸਾਡਾ ਅੰਦਰ ਮਿਲ ਜਾਏਗਾ ਨਾ ਪਿਆਰਿਓ, ਉਸ ਅੰਦਰ ਦੀ ਬਖਸ਼ਿਸ਼ ਇਸ ਅੰਦਰ ਵਿੱਚ ਵਰਤਣ ਲੱਗ ਪਏਗੀ, ਜਿਹਨੂੰ ਸਤਿਗੁਰੂ ਗੁਰੂ ਪੰਚਮ ਪਿਤਾ ਜੀ ਨੇ ਫਰਮਾਇਆ, ਚਿੱਤੈ ਚਿੱਤ ਸਮਾਏ ਤਾਂ ਹੋਵੈ ਰੰਗ ਘਣਾ। ਦੋ ਸ਼ਬਦ ਨੇ ਇੱਥੇ, ਚਿੱਤੈ ਚਿੱਤ ਸਮਾਏ ਤਾਂ ਹੋਵੈ ਰੰਗ ਘਣਾ। ਰੰਗ ਦਾ ਅਰਥ ਹੈ ਪ੍ਰੇਮ। ਆਪਣੇ ਚਿੱਤ ਨੂੰ ਪਰਮੇਸ਼ਵਰ ਦੇ ਚਿੱਤ ਵਿੱਚ ਸਮਾ ਦੇ। ਫਿਰ ਅਰਥ ਸੁਣਿਓ, ਹੁਣ ਪਰਮੇਸ਼ਵਰ ਜੀ ਦਾ, ਗੁਰੂ ਜੀ ਦਾ ਚਿੱਤ ਕਿਹੜਾ ਹੈ ਜੀ? ਤੇ ਗੱਲ ਹੋਰ ਬੜੀ ਸੌਖੀ ਸਰਲ ਜੇ, ਜਿਹਦੇ ਨਾਲ ਸਾਡਾ ਚਿੱਤ ਜੁੜਿਆ ਹੁੰਦਾ ਹੈ, ਉਹਦੀ ਖੁਸ਼ੀ ਗਮੀ ਹੀ ਸਾਡੇ ਤੇ ਅਸਰ ਕਰਦੀ ਹੈ। ਜਿਹਦੇ ਨਾਲ ਸਾਡਾ ਚਿੱਤ ਨਹੀਂ ਜੁੜਿਆ, ਉਸ ਨਾਲ ਜੋ ਮਰਜ਼ੀ ਵਾਪਰ ਜਾਏ, ਸਾਡੇ ਅੰਦਰ ਕੋਈ ਅਸਰ ਨਹੀਂ ਹੁੰਦਾ। ਫਿਰ ਇਸ ਨੂੰ ਮੈਂ ਦੁਹਰਾ ਦੇਣਾ, ਮੰਨ ਲਓ ਸਾਡਾ ਚਿੱਤ ਆਪਣੇ ਮਿੱਤਰਾਂ ਨਾਲ, ਆਪਣੇ ਪਰਿਵਾਰ ਨਾਲ, ਆਪਣੇ ਸਾਕ ਸੰਬੰਧੀਆਂ ਨਾਲ ਜੁੜਿਆ ਹੈ। ਕਰੋੜਾਂ ਲੋਕ, ਅਰਬਾਂ ਲੋਕ ਰਹਿੰਦੇ ਆ, ਪਰ ਜਦੋਂ ਉਹਨਾਂ ਅਰਬਾਂ ਵਿੱਚੋਂ ਇੰਨੀ ਵੱਡੀ ਸੰਖਿਆ ਵਿੱਚੋਂ ਜਿਨ੍ਹਾਂ ਨੂੰ ਅਸੀਂ ਜਾਣਦੇ ਚਿੱਤ ਜੁੜਿਆ, ਉਹਨਾਂ ਤੇ ਕੋਈ ਦੁੱਖ, ਪੀੜਾ, ਮੁਸੀਬਤ, ਖੁਸ਼ੀ, ਗਮੀ ਕੁਝ ਵੀ ਵਾਪਰਦਾ ਹੈ, ਉਹ ਸਾਡੇ ਅੰਦਰ ਨੂੰ ਜ਼ਰੂਰ ਪ੍ਰਭਾਵਿਤ ਕਰਦਾ ਹੈ। ਉਹ ਖੁਸ਼ੀ ਰੂਪ ਵੀ ਕਰ ਸਕਦਾ ਹੈ, ਉਹ ਦੁੱਖ ਰੂਪ ਵੀ। ਇਹ ਥੋੜਾ ਫਿਰ ਬੇਨਤੀ, ਪ੍ਰਭਾਵਿਤ ਜ਼ਰੂਰ ਕਰਦਾ ਹੈ। ਮੰਨ ਲਓ ਕਿ ਕਿਸੇ ਆਪਣੇ ਸੁਮਿੱਤਰ ਦਾ, ਚੰਗੇ ਮਿੱਤਰ ਦਾ, ਕਿਸੇ ਅੱਤ ਦੇ ਨਜ਼ਦੀਕੀ ਰਿਸ਼ਤੇਦਾਰ ਦਾ, ਜਿਹਨੂੰ ਅਸੀਂ ਦਿਲੋਂ ਮੁਹੱਬਤ ਕਰਨੇ ਆ, ਉਹਦਾ ਦੁੱਖ ਸਾਡੇ ਅੰਦਰ ਨੂੰ ਦੁਖੀ ਕਰੇਗਾ, ਉਹਦਾ ਸੁੱਖ ਸਾਡੇ ਅੰਦਰ ਨੂੰ ਸੁਖੀ ਕਰੇਗਾ। ਕੱਲਾ ਬੰਦੇ ਨੂੰ ਨਹੀਂ, ਰੱਬ ਨੂੰ ਵੀ ਕਰਦਾ ਹੈ। ਸੰਤਨ ਦੁੱਖ ਪਾਏ ਤੇ ਦੁਖੀ, ਕਿਉਂਕਿ ਇਬਾਦਤ ਕਰਨ ਵਾਲੇ ਦਾ ਅੰਦਰ ਵਾਹਿਗੁਰੂ ਜੀ ਨਾਲ ਜੁੜਿਆ ਹੈ, ਉਹਦੇ ਦੁੱਖ ਦੀ ਚੀਸ ਪਰਮੇਸ਼ਵਰ ਦੇ ਅੰਦਰ ਵੀ ਹੈ। ਪਰ ਯਾਦ ਰੱਖਿਓ, ਦੁੱਖ ਨਿਵਾਰਕ ਹੈ। ਸੰਤਨ ਦੁੱਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਇਹ ਤਾਂ ਅੰਦਰ ਦਾ ਸੰਬੰਧ ਹੈ ਜੀ। ਇਹ ਗੱਲ ਹੋਰ, ਹਰ ਖੁਸ਼ੀ ਵਿੱਚੋਂ ਚਿੱਤ ਨੂੰ ਖੁਸ਼ੀ ਨਹੀਂ ਮਿਲਦੀ। ਯਾਦ ਰੱਖਿਓ, ਕਈਆਂ ਦੀ ਗਮੀ ਵਿੱਚੋਂ ਵੀ ਚਿੱਤ ਨੂੰ ਖੁਸ਼ੀ ਮਿਲਦੀ ਹੈ।
ਕਿਸੇ ਦੁੱਖ ਵਿੱਚੋਂ ਆਪਾਂ ਨੂੰ ਸਕੂਨ ਮਿਲਦਾ, ਉਹ ਓਨੀ ਦੇਰ ਤੱਕ ਜਿੰਨੀ ਦੇਰ ਤੱਕ ਬੰਦਾ ਦਵੈਸ਼ ਵਿੱਚ ਤੇ ਈਰਖਾ ਵਿੱਚ ਜਿਉਂਦਾ ਹੈ। ਆਪਣਿਆਂ ਦਾ ਸੁੱਖ ਚੰਗਾ ਲੱਗਦਾ ਹੈ ਤੇ ਵਿਰੋਧੀ ਦਾ ਦੁੱਖ ਚੰਗਾ ਲੱਗਦਾ ਹੈ, ਪ੍ਰਭਾਵਿਤ ਦੋਨੇ ਸਾਨੂੰ ਕਰਦੇ ਆ। ਇਸ ਕਰਕੇ ਮੈਂ ਬੇਨਤੀ ਕੀਤੀ, ਆਹ ਜਿਹੜੀ ਬਾਣੀ ਹੈ ਇਹ ਸਤਿਗੁਰਾਂ ਦਾ ਆਪਾ ਹੈ। ਇਸ ਆਪੇ ਵਿੱਚ ਇਹਨੂੰ ਹੋਰ ਸੌਖਾ ਕਰ ਲਈਏ ਜੀ। ਸਮੁੰਦਰ ਹੈ, ਇੱਕ ਪਾਣੀ ਦਾ ਕਤਰਾ ਹੈ, ਕਤਰਾ ਸਮੁੰਦਰ ਵਿੱਚ ਮਿਲ ਜਾਏ, ਮੈਂ ਪਾਣੀ 'ਚ ਕਹਿ ਰਿਹਾ, ਤੇਲ ਵਿੱਚ ਨਹੀਂ। ਤੇਲ ਵੀ ਤਰਲ ਹੈ, ਪਾਣੀ ਵੀ ਤਰਲ ਹੈ, ਪਰ ਗੁਰਮੁਖੋ ਆਪ ਨੂੰ ਪਤਾ ਹੈ, ਤੇਲ ਪਾਣੀ ਵਿੱਚ ਪਾ ਦਿਓ, ਪਾਣੀ ਉੱਤੇ ਤੇਲ ਤਰੀ ਜਾਏਗਾ, ਕਦੀ ਨਹੀਂ ਮਿਲੇਗਾ। ਪਾਣੀ ਵਿੱਚ ਪਾਣੀ ਮਿਲਾ ਕੇ ਦੇਖੋ, ਇੱਕ ਬੂੰਦ ਨੂੰ ਸਮੁੰਦਰ ਆਪਣੇ ਵਿੱਚ ਸਮਾ ਲੈਂਦਾ ਹੈ। ਪਰਮੇਸ਼ਵਰ ਸਮੁੰਦਰ ਦੀ ਤਰ੍ਹਾਂ ਨੇ। ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਗੁਰਮੁਖੋ ਇਹ ਅਸਗਾਹ ਸਮੁੰਦਰ ਹੈ। ਸਾਡੀ ਸੁਰਤੀ, ਸਾਡਾ ਅੰਦਰ ਇਹ ਬੂੰਦ ਦੀ ਤਰ੍ਹਾਂ ਹੈ। ਜਦੋਂ ਇਹ ਬੂੰਦ ਇਸ ਪਰਮ ਸਾਗਰ ਵਿੱਚ ਲੀਨ ਹੋ ਜਾਏਗੀ ਤੇ ਸੱਚ ਇਹ ਵੇ ਕਿ ਜਿਤਨਾ ਵੱਡਾ ਸਮੁੰਦਰ ਹੈ ਓਨਾ ਵੱਡਾ ਬੰਦਾ ਬੰਦਗੀ ਵਾਲਾ ਹੋ ਜਾਂਦਾ ਹੈ। ਪਰ ਇਸ ਵੱਡੇ ਨੂੰ ਹੰਕਾਰ 'ਚ ਨਹੀਂ ਲਿਜਾਣਾ। ਇਹਨੂੰ ਸਤਿਗੁਰਾਂ ਨੇ ਬਾਣੀ 'ਚ ਕਿਹਾ, ਅਬ ਤੋ ਜਾਏ ਚੜੇ ਸਿੰਘਾਸਨ, ਕਬੀਰ ਸਾਹਿਬ ਦਾ, ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭੈ ਹੈ ਕੋ ਨਾ ਸਕੈ ਪਛਾਨੀ। ਇਹਦਾ ਮਤਲਬ ਬੂੰਦ ਸਾਗਰ ਵਿੱਚ ਮਿਲ ਗਈ। ਨਦੀਆਂ ਅਤੇ ਵਾਹ ਪਵੈ ਸਮੁੰਦ ਨਾ ਜਾਣੀਐ, ਨਦੀਆਂ ਅਤੇ ਦਰਿਆ ਸਮੁੰਦਰ ਵਿੱਚ ਮਿਲ ਗਏ, ਨਾ ਜਾਣੀਐ, ਹੁਣ ਪਹਿਚਾਣੇ ਨਹੀਂ ਜਾ ਸਕਦੇ। ਜਿਉਂ-ਜਿਉਂ ਹੁਣ ਭਗਤ ਜੀ ਦੇ ਮੈਂ ਸ਼ਲੋਕ ਸ਼ੁਰੂ ਕੀਤੇ ਆ ਤੇ ਮੈਨੂੰ ਲੱਗਦਾ ਹੈ ਭਗਤ ਕਬੀਰ ਸਾਹਿਬ ਜੀ ਦਾ ਜਿਹੜਾ ਸੱਚ ਹੈ ਨਾ ਜੀ, ਵਾਹ ਵਾਹ, ਉਹਨਾਂ ਨੂੰ ਬਸ ਨਮਸਕਾਰ ਹੈ। ਮੈਂ ਕਹਿੰਦਾ ਉਹਨਾਂ ਦੀ ਅੰਦਰ, ਉਹਨਾਂ ਦੀ ਚਮੜੀ ਵਿੱਚ ਰੰਚਕ ਮਾਤਰ ਵੀ ਮੌਤ ਦਾ ਭੈ ਨਹੀਂ। ਹਰ ਪਖੰਡ ਦੀਆਂ ਸੱਚੀ ਮੁੱਚੀ ਉਹਨਾਂ ਨੇ ਤਹਿਆਂ ਉਖੇੜ ਕੇ ਰੱਖ ਦਿੱਤੀਆਂ। ਅੱਜ ਉਹਨਾਂ ਨੇ ਜਿਹੜੇ ਦੋ ਸ਼ਲੋਕ ਹੈ ਇਸ ਵਿੱਚ ਹੈ, ਆਪ ਨੇ ਅਸੀਸ ਬਖਸ਼ੀ। ਇੱਕ ਹੈ, ਮਹਾਰਾਜ ਕਹਿੰਦੇ ਨੇ ਕਬੀਰ ਤਾਂ ਸਿਓ ਪ੍ਰੀਤ ਕਰ। ਪਰ ਕੱਲ ਉਹਨਾਂ ਕਿਹਾ ਸੀ ਵੀ ਜੇ ਤੇਰੇ ਅੰਦਰ ਪਰਮਾਰਥ ਹੈ, ਹਰ ਬੰਦੇ ਨਾਲ ਸਾਂਝ ਨਾ ਪਾਈ। ਮੈਂ ਕੱਲ ਕਿਹਾ ਸੀ ਕਿਉਂ ਨਹੀਂ ਪਾਣੀ, ਉਹਦੇ ਵਿੱਚ ਇਹ ਸੀ ਜਿਹੜੇ ਬੇਕਦਰੇ ਬੰਦੇ ਨੇ ਉਹ ਇਬਾਦਤ ਵਾਲਿਆਂ ਦੀ ਕਦਰ ਨਹੀਂ ਜਾਣਦੇ। ਦੇਖੋ ਇੱਕ ਗੁਰੂ ਗ੍ਰੰਥ ਸਾਹਿਬ ਵਿੱਚ ਬਚਨ ਹੈ, ਵਿਣ ਗਾਹਕ ਗੁਣ ਵੇਚੀਐ ਤਉ ਗੁਣ ਸਹਿਗੋ ਜਾਏ। ਜਿਹੜਾ ਇਬਾਦਤ ਵਾਲਾ ਗੁਣਾਂ ਦਾ ਗਾਹਕ ਨਹੀਂ, ਜਿਹਨੂੰ ਕੀ ਪਤਾ ਅੰਮ੍ਰਿਤ ਵੇਲੇ, ਕੀ ਪਤਾ ਜਪ, ਕੀ ਪਤਾ ਬੰਦਗੀ, ਕਿਵੇਂ ਭੱਜਦੇ ਹੋਏ ਮਨ ਨੂੰ ਕਾਬੂ ਕਰਨਾ ਹੈ, ਉਹਦੇ ਵਾਸਤੇ ਕੁਝ ਵੀ ਨਹੀਂ। ਮਹਾਰਾਜ ਕਹਿੰਦੇ ਜੇ ਗੁਣਾਂ ਤੋਂ ਅਨਅਧਿਕਾਰੀ ਬੰਦੇ ਕੋਲ ਗੁਣ ਵੇਚੇਗਾ ਤੇ ਕੋਈ ਕੀਮਤ ਨਹੀਂ ਪਾਣੀ।
ਜੇ ਗੁਣਾਂ ਦਾ ਗਾਹਕ ਕੋਈ ਮਿਲ ਗਿਆ ਨਾ, ਫਿਰ ਦੇਖੀ ਤੂੰ ਇਹਦੀ ਕੀਮਤ ਕਿੰਨੀ ਕੁ ਪੈਂਦੀ ਹੈ। ਵਿਣ ਗਾਹਕ ਗੁਣ ਗਵੇਚੀਐ ਤਉ ਗੁਣ ਸਹਿਗੋ ਜਾਏ, ਗੁਣ ਕਾ ਗਾਹਕ ਜੇ ਮਿਲੈ ਤਉ ਗੁਣ ਲਾਖ ਵਿਖਾਏ। ਜੇ ਕਿਤੇ ਗੁਣਾਂ ਦਾ ਗ੍ਰਾਹਕ ਮਿਲ ਗਿਆ, ਉਸ ਗੁਣ ਦੀ ਕਿੰਨੀ ਕੁ ਕੀਮਤ ਪੈ ਜਾਂਦੀ ਹੈ। ਪਰ ਕੱਲ੍ਹ ਕਿਹਾ ਸੀ ਜੀ, ਕਿਉਂਕਿ ਨਾ ਬਾਜ਼ਾਰ ਹੈ, ਨਾ ਪਾਰਖੂ ਹੈ, ਨਾ ਉੱਥੇ ਖਰੀਦਣ ਵਾਲਾ ਹੈ, ਨਾ ਕੋਈ ਮੁੱਲ ਪਾ ਰਿਹਾ ਹੈ। ਇਸੇ ਕਰਕੇ ਮੈਂ ਇਹਨੂੰ ਨੈਗੇਟਿਵ ਨਹੀਂ ਲਿਜਾਣਾ। ਇੱਕ ਭਾਈ ਗੁਰਦਾਸ ਸਾਹਿਬ ਦਾ ਬਚਨ ਹੈ, ਉਹ ਹੈ, ਰਤਨ ਮਣੀ ਗਲ ਬਾਂਦਰੈ ਕਉ ਕੀਮ ਨਾ ਜਾਣੈ, ਕੜਛੀ ਸਾਉ ਨਾ ਸੰਭਲੈ ਭੋਜਨ ਰਸ ਖਾਣੈ। ਇਹਦੇ ਥੋੜ੍ਹੇ ਅਰਥ ਆਪਾਂ ਕਰ ਲੈਂਦੇ ਹਾਂ। ਰਤਨ ਬੜਾ ਕੀਮਤੀ ਹੈ, ਪਰ ਗੁਰਮੁਖੋ ਜੇ ਬਾਂਦਰ ਦੇ ਗਲੇ ਵਿੱਚ ਕੋਈ ਰਤਨ ਪਾ ਦੇ, ਸੋਨੇ ਦਾ ਹਾਰ ਪਾ ਕੇ ਉਹਦੇ ਗਲੇ 'ਚ ਰਤਨ ਜੜੇ ਹੋਣ ਸੋਨੇ 'ਚ, ਤੇ ਇਹ ਕਿਹਾ ਜਾਏ ਵੀ ਇਹ ਤੇਰਾ ਗਲਾ ਅੱਜ ਕਰੋੜਾਂ ਰੁਪਈਆਂ ਦਾ ਹੈ, ਬਾਂਦਰ ਨੂੰ ਕੀ ਜਾਣੇ, ਉਹਨੂੰ ਕੀ ਰਤਨ ਦੀ ਕੀਮਤ। ਭਾਈ ਸਾਹਿਬ ਕਹਿੰਦੇ ਨੇ ਨਿੰਦਕ ਬੰਦੇ ਵਾਸਤੇ ਵੇਖੋ ਕੈਸਾ ਪ੍ਰਮਾਣ ਦਿੱਤਾ। ਕਹਿੰਦੇ ਨੇ ਨਿੰਦਕ ਬੰਦਾ ਜਿਹੜਾ ਪਰਮਾਰਥ ਦਾ ਜਾਣੂ ਨਹੀਂ, ਉਹਦੇ ਵਾਸਤੇ ਨਾਮ ਦੀ ਗੱਲ ਉਹਦੇ ਕੋਲ ਕਰਨੀ ਇਸ ਤਰ੍ਹਾਂ ਜਿਵੇਂ ਬਾਂਦਰ ਦੇ ਗਲ ਵਿੱਚ ਰਤਨ ਪਾਣਾ ਹੈ। ਰਤਨ ਮਣੀ ਗਲ ਬਾਂਦਰੈ ਕਉ ਕੀਮ ਨਾ ਜਾਣੈ, ਕੜਛੀ ਸਾਉ ਨਾ ਸੰਭਲੈ ਭੋਜਨ ਰਸ ਖਾਣੈ। ਕੜਛੀ ਆ ਸਾਰਾ ਦਿਨ ਦੇਖੋ ਲੰਗਰ 'ਚ ਭੋਜਨ ਤਿਆਰ ਕਰਨੇ ਆ, ਖੱਟਾ ਮਿੱਠਾ ਸਭ ਫਿਰਦੀ ਹੈ ਨਾ। ਬੰਦੇ ਨੂੰ ਕਹਿੰਦੇ ਆ ਵੀ ਮਾੜਾ ਜਿਹਾ ਤਲੀ ਤੇ ਰੱਖ ਕੇ ਜੀਭ ਤੇ ਲਾ ਕੇ ਦੇਖ ਲੂਣ ਮਿਰਚ ਕਿਹੋ ਜਿਹਾ ਹੈ। ਤੇ ਜਿਹੜੀ ਕੜਛੀ ਬਣਾਉਣ ਤੋਂ ਲੈ ਕੇ ਸ਼ੁਰੂ ਤੋਂ ਲੈ ਕੇ ਪਕਾਉਣ ਤੱਕ ਰਹਿੰਦੀ, ਅੱਜ ਤੱਕ ਕਿਸੇ ਨੇ ਕੜਛੀ ਨੂੰ ਪੁੱਛਿਆ ਸਵਾਦ ਕਿਹੋ ਜਿਹਾ ਹੈ? ਕਿਉਂਕਿ ਕੜਛੀ ਨੂੰ ਸਵਾਦ ਦਾ ਪਤਾ ਨਹੀਂ। ਇਸ ਨੂੰ ਸਤਿਗੁਰਾਂ ਨੇ ਕਿਹਾ ਕੜਛੀਆਂ ਫਿਰਨ ਸੁਆਉ ਨਾ ਜਾਣਨ ਸੁੰਜੀਆਂ, ਕਿ ਉਹ ਸੁੰਜੀਆਂ ਨੇ, ਉਹ ਸੱਖਣੀਆਂ ਨੇ।